ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੜੇ ਵੀਰਾਂ ਦੇ ਮੈਸੇਜ ਆਉਂਦੇ ਸੀ ਬਈ ਬੈੱਡ ਵਾਲੀ ਮੂੰਗੀ ਦਿਖਾਉਣਾ ਆ, ਤੁਹਾਨੂੰ ਬੈੱਡ ਵਾਲੀ ਮੂੰਗੀ ਦਿਖਾਉਣੇ ਆ ਆਪਾਂ। ਤੇ ਪੂਰੀ ਵਧੀਆ ਹੈਗੀ ਜਮਾਂ, ਆਪਣਾ ਜਿਹੜੇ ਵਿੱਚ ਪਾਲੇ ਹੁੰਦੇ ਨੇ, ਮਲਾਈ ਖੜੀ ਹੈਗੀ, ਗਰੋਥ ਵਧੀਆ, ਫਲ ਵਧੀਆ ਹੈਗਾ ਸਾਰਾ। ਤੇ ਤੁਹਾਡੇ ਸਾਹਮਣੇ ਆ, ਆਹ ਸਾਰਾ ਖੇਤ ਆ ਬਾਈ ਦਾ, ਸਾਰੀ ਇਹ ਬੈੱਡਾਂ ਵਾਲੀ ਮੂੰਗੀ ਆ ਬਾਈ। ਤੇ ਇਹਨੂੰ ਵੀ ਮੰਨ ਕੇ ਚਲੋ ਇਹ ਕਮ ਸੇ ਕਮ ਆਪਦਾ 70-80% ਫਲੀਆਂ ਜਿਹੜੀਆਂ ਕਾਲੀਆਂ ਕਰੀ ਖੜੀ ਆ। ਤੇ ਉੱਤੇ ਵੀ ਇਹਨੂੰ ਛੋਟੀਆਂ ਛੋਟੀਆਂ ਫਲੀਆਂ ਜਿਵੇਂ ਆਹ ਦੇਖੋ ਬਣਾਈ ਜਾਂਦੀ ਆ ਹੋਰ ਹਨਾ, ਤੇ ਫਲ ਲੱਗਿਆ ਗਾ। ਬਾਕੀ ਸਿਰੇ ਇਹ ਕਾਮਯਾਬ ਕਿਉਂ ਆ? ਜਿਵੇਂ ਹੁਣ ਇਹ ਏਰੀਆ ਬਾਈ, ਇਹ ਥੋੜਾ ਪਾਣੀ ਖੜਦਾ ਹਨਾ, ਪਾਣੀ ਜੇ ਰੱਬ ਨਾ ਕਰੇ ਮੀਂਹ ਆਉਂਦਾ, ਕੁਝ ਵੀ ਆਉਂਦਾ, ਥੱਲੇ ਖਾਲੀਆਂ 'ਚ ਹੀ ਰਹਿ ਜੂਗਾ, ਵੀ ਨੁਕਸਾਨ ਨਹੀਂ ਕਰਦਾ ਇਹਨੂੰ, ਤਾਂ ਬਾਈ ਹੀ ਬੀਜਣ ਲੱਗੇ ਨੇ। ਤੇ ਇਹ ਵੀਰੇ ਬੈੱਡ ਵਾਲੀ ਮੂੰਗੀ ਆ, ਤੁਹਾਡੇ ਸਾਹਮਣੇ ਦੇਖੋ, ਜਮਾਂ ਹੀ ਲੱਗਦੀ ਨਹੀਂ ਹੈਗਾ ਬੈੱਡਾਂ ਵਾਲੀਆਂ ਹਨਾ। ਤੁਹਾਨੂੰ ਆਪਾਂ ਦਿਖਾ ਦਿੰਨੇ ਆ ਲੈ ਥੱਲੋਂ। ਆਹ ਦੇਖੋ ਬਈ, ਬੈੱਡਾਂ ਦੀ ਬੀਜੀ ਹੋਈ ਆ ਇਹ ਬੈੱਡਾਂ ਵਾਲੀ ਮੂੰਗੀ ਬਈ। ਹੋਰ ਜਿਹੜੇ ਵੀਰ ਨੇ ਬੀਜੀ ਆ, ਠੀਕ ਆ, ਦੱਸਿਓ ਤੁਹਾਡੀ ਮੂੰਗੀ ਕਿਵੇਂ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ ਵੀਰੇ, ਧੰਨਵਾਦ।